ਸਿੰਘ ਸਾਹਿਬ ਨੂੰ ਇਸ ਤਰੀਕੇ ਦੇ ਨਾਲ ਜਲੀਲ ਕੀਤਾ। ਵੇਖੋ, ਜਦੋਂ 2 ਤਰੀਕ ਦੇ ਫੈਸਲੇ ਆਏ ਸੀ ਨਾ, ਤੇ 2 ਤਰੀਕ ਦੇ ਫੈਸਲਿਆਂ ਦੇ ਨਾਲ ਆਲ ਵਰਲਡ ਦੇ ਵਿੱਚ ਇੱਕ ਗੱਲ ਗਈ ਸੀ, ਇੱਕ ਚੰਗਾ ਸੁਨੇਹਾ ਗਿਆ ਸੀ ਕਿ ਸਿੱਖਾਂ ਦੇ ਕੋਲ ਅਜਿਹਾ ਇੱਕ ਤਖਤ ਹੈਗਾ, ਉੱਥੇ ਚਾਹੇ ਕੋਈ ਬੰਦਾ 2 ਵਾਰ ਦਾ ਮੁੱਖ ਮੰਤਰੀ ਰਿਹਾ ਹੋਵੇ, 5 ਵਾਰ ਦਾ ਮੁੱਖ ਮੰਤਰੀ ਰਿਹਾ ਹੋਵੇ, ਡਿਪਟੀ ਮੁੱਖ ਮੰਤਰੀ ਰਿਹਾ ਹੋਵੇ ਜਾਂ ਜਿਹੜੇ ਕੈਬਨਿਟ ਮਿਨਿਸਟਰ ਰਹੇ ਹੋਣ, ਉਹਨਾਂ ਨੂੰ ਸਾਹਮਣੇ ਖਿਲਾਰ ਕੇ ਉਹਨਾਂ ਨੂੰ ਇਹ ਗੱਲ ਕਹੀ ਜਾ ਸਕਦੀ ਹੈ, ਓਏ ਉਂਗਲ ਥੱਲੇ ਕਰਕੇ ਗੱਲ ਕਰ। ਜਿਵੇਂ ਹੁਣ ਰਜਿੰਦਰ ਸਿੰਘ ਧਾਮੀ ਹਣਾ ਨੇ ਕੱਲ ਅਸਤੀਫਾ ਦਿੱਤਾ ਤੇ ਬਹੁਤਾਂਤ ਤੁਸੀਂ ਵੀ ਦੇਖਿਆ, ਸੰਗਤ ਕਹਿ ਰਹੀ ਹੈ ਕਿ ਇੱਕ ਵਾਰੀ ਅਸਤੀਫੇ ਨੂੰ ਮਨਜ਼ੂਰ ਨਹੀਂ ਕਰਨਗੇ, ਥੋੜਾ ਸਮਾਂ ਪਾ ਕੇ ਕੋਈ ਨਾ ਕੋਈ ਅਜਿਹਾ ਇਲਜ਼ਾਮ ਲਾ ਕੇ ਇਸ ਤਰੀਕੇ ਦੇ ਨਾਲ ਕੱਢਣਗੇ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹਣਾ ਨੂੰ ਕੱਢਿਆ ਗਿਆ। ਵਿਰਸਾ ਸਿੰਘ ਵਲਟੋਹਾ ਨੂੰ ਕੱਢਣ ਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੁੰਦਾ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਵਿਰਸਾ ਸਿੰਘ ਵਲਟੋਹਾ ਨੂੰ ਕੱਢਿਆ ਨਹੀਂ ਜਾਂਦਾ, ਉਹਦਾ ਅਸਤੀਫਾ ਲਿਆ ਜਾਂਦਾ, ਉਹ ਪ੍ਰਵਾਨ ਕੀਤਾ ਜਾਂਦਾ ਹੈ। ਤੇ ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਆਪਦਾ ਅਸਤੀਫਾ ਦਿੰਦੇ ਨੇ, ਉਹਨਾਂ ਦਾ ਅਸਤੀਫਾ ਨਹੀਂ ਪ੍ਰਵਾਨ ਕਰਕੇ ਉਹਨਾਂ ਨੂੰ ਕੱਢਿਆ ਜਾਂਦਾ ਆ, ਉਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਸ ਤੋਂ ਪਹਿਲਾਂ ਟੌਹੜਾ ਸਾਹਿਬ ਦੇ ਨਾਲ ਵੀ ਅਜਿਹਾ ਹੋਇਆ ਸੀ। ਸਭ ਤੋਂ ਵੱਡੀ ਜਿਹੜੀ ਗਲੇ ਦੀ ਹੱਡੀ ਹੈ ਇਸ ਪਰਿਵਾਰ ਦੇ ਲਈ, ਇਸ ਪਾਰਟੀ ਦੇ ਲਈ, ਉਹ 7 ਮੈਂਬਰੀ ਕਮੇਟੀ ਹੈ। ਕੱਲ ਧਾਮੀ ਸਾਹਿਬ ਉਸ ਤੋਂ ਅਸਤੀਫਾ ਦਿੰਦੇ ਆ, ਉਸ ਤੋਂ ਬਾਅਦ ਸਿੰਘ ਸਾਹਿਬ ਨੂੰ ਕਹਿੰਦੇ ਆ ਕਿ ਮੈਨੂੰ ਉਧਰੋਂ ਵੀ ਵਿਹਲਾ ਕਰ ਦਿਓ, ਬਡੂੰਗਰ ਸਾਹਿਬ ਦਿੰਦੇ ਆ ਅਸਤੀਫਾ। ਉਹ ਬਸ ਇਹੀ ਕੀਤਾ ਜਾ ਰਿਹਾ ਕਿ ਨਾ ਬਾਂਸ ਰਹੇ ਤੇ ਨਾ ਬੈਂਸਰੀ ਵੱਜੇ। ਉਹਨਾਂ ਨੂੰ ਐਂ ਆ ਵੀ ਆਪਾਂ ਕਮੇਟੀ ਉਹ ਖਤਮ ਕਰ ਦਈਏ। ਸਪਸ਼ਟੀਕਰਨ ਉਹ 5 ਪਿਆਰੇ ਸਿੰਘਾਂ ਨੂੰ ਦੇ ਚੁੱਕੇ ਨੇ ਤੇ ਉਹਨਾਂ ਦੇ ਖਿਲਾਫ ਕੋਈ ਵੀ ਜਿਹੜੀ ਜਾਂਚ ਹੈ ਉਹ ਨਾ ਕੀਤੀ ਜਾਵੇ। ਉਹ ਜਾਂਚ ਕੀਤੀ ਵੀ ਗਈ, ਉਹ ਜਾਂਚ ਲਾਗੂ ਵੀ ਕੀਤੀ ਗਈ, ਰਿਪੋਰਟ ਲਈ ਵੀ ਗਈ, ਰਿਪੋਰਟ ਲਾਗੂ ਵੀ ਕੀਤੀ ਗਈ, ਉਹ ਤੇ ਸਾਈਨ ਵੀ ਰਜਿੰਦਰ ਸਿੰਘ ਧਾਮੀ ਹਣਾ ਦੇ ਵੱਲੋਂ ਕੀਤੇ ਗਏ। ਤੇ ਅੱਜ ਉਹ ਧਾਮੀ ਸਾਹਿਬ ਕਹਿ ਰਹੇ ਕਿ ਮੈਂ ਤਾਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿੱਤਾ ਹੈ। ਪਤਾ ਨਹੀਂ ਕਿੰਨੇ ਕੁ ਇਲਜ਼ਾਮ ਲੋਕਾਂ ਨੇ ਲਾਏ ਆ, ਇਲਜ਼ਾਮ ਨਹੀਂ ਇਕੱਲੇ ਸਰਦਾਰ ਪ੍ਰੀਤ ਸਿੰਘ ਸੈਣੀ ਹਣਾ ਨੇ ਪਤਾ ਨਹੀਂ 150-200 ਐਪੀਸੋਡ ਕੀਤਾ ਆ ਨਾਲ ਪ੍ਰੂਫ ਰੱਖ ਕੇ। 328 ਸਰੂਪਾਂ ਵਾਰੀ ਕਿੱਥੇ ਸੀਗੀ ਨੈਤਿਕਤਾ? ਤੁਸੀਂ ਕਹਿੰਦੇ ਹੋ ਕਿ ਅਸੀਂ ਪੰਥ ਦੀ ਸਰਮੌਰ ਪਾਰਟੀ ਆ, ਤੇ ਜਦੋਂ ਤੁਹਾਨੂੰ ਪੰਥ ਹੀ ਨਹੀਂ ਮੰਨਦਾ, ਪੰਥ ਨੇ 2015 ਤੋਂ ਬਾਅਦ 17 ਦੇ ਵਿੱਚ ਤੁਹਾਨੂੰ ਧੋਤਾ, 22 ਦੇ ਵਿੱਚ ਫੇਰ ਧੋਤਾ, 24 ਦੇ ਵਿੱਚ ਫੇਰ ਧੋਤਾ, 27 ਬਾਰੇ ਹੁਣੇ ਹੀ ਸੋਚੀ ਬੈਠੇ ਕਿ ਫੇਰ ਧੋਣੇ ਆ, ਤੇ ਫਿਰ ਤੁਸੀਂ ਇਹੋ ਜਿਹੀਆਂ ਪ੍ਰਧਾਨਗੀਆਂ ਨੂੰ ਕਰੋਗੇ ਕੀ? ਜਿਸ ਤਰੀਕੇ ਦੇ ਨਾਲ 2 ਤਰੀਕ ਨੂੰ ਜਦੋਂ ਫੈਸਲੇ ਆਏ, ਉਸ ਤੋਂ ਬਾਅਦ ਜਦੋਂ ਸੇਵਾ ਲੱਗੀ, ਸੇਵਾ ਦੇ ਉੱਤੇ ਸੁਖਬੀਰ ਸਿੰਘ ਬਾਦਲ ਬੈਠਾ, ਉਦੋਂ ਗ੍ਰਾਫ ਉੱਚਾ ਜਾਣ ਲੱਗਿਆ ਸੀ। ਪਰ ਵਿੱਚ ਘਟਨਾ ਹੋ ਗਈ ਭਾਈ ਨਰੈਣ ਸਿੰਘ ਚੌੜੇ ਹਣਾ ਵਾਲੀ, ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਉਹ ਵੱਖਰਾ ਵਿਸ਼ਾ, ਉਹਨਾਂ ਨੂੰ ਉੱਥੇ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਉਹ ਬਾਹਰ ਆ ਕੇ ਆਪੇ ਦੱਸ ਦੇਣਗੇ ਕਿਉਂ ਉੱਥੇ ਕੀਤਾ, ਕਿੱਦਾਂ ਕੀਤਾ ਹੈ, ਕਾਨੂੰਨੀ ਗੈਰ ਕਾਨੂੰਨੀ, ਉਹ ਸਾਰੇ ਵਿਸ਼ੇ ਵੱਖਰੇ ਹੈਗੇ ਨੇ। ਪਰ ਉਹਦੇ ਨਾਲ ਇਹਨਾਂ ਦਾ ਜਿਹੜਾ ਇਹਨਾਂ ਦਾ ਅਕਸ ਜਿਹੜਾ ਹੈ ਉਹ ਥੋੜਾ ਜਿਹਾ ਸੰਗਤ ਦੇ ਵਿੱਚ ਗੱਲ ਗਈ, ਸੰਗਤ ਦੇ ਵਿੱਚ ਥੋੜਾ ਤਰਸ ਦੀ ਭਾਵਨਾ ਆਈ ਕਿ ਨਹੀਂ ਯਾਰ ਵਿਚਾਰੇ ਫੇਰ ਉੱਥੇ ਹੈ ਨਾ ਸਾਰੀਆਂ ਚੀਜ਼ਾਂ ਮੰਨ ਚੁੱਕੇ ਨੇ, ਸਾਰਾ ਕੁਝ ਕਰ ਚੁੱਕੇ ਨੇ। ਪਰ ਨਾਲ ਦੀ ਨਾਲ ਜਿਹੜਾ ਅੱਜ ਧਾਮੀ ਭੱਜਿਆ ਫਿਰਦਾ, ਅੱਜ ਤਸੀਫੇ ਦਿੰਦਾ ਫਿਰਦਾ, ਇਹਦੇ ਵੱਲੋਂ ਮਤਾ ਪਾਸ ਕਰ ਦਿੱਤਾ ਗਿਆ ਕਿ ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਕੱਢ ਦਿਓ, ਪੰਥ ਚੋਂ ਛੇਕ ਦਿਓ, ਤੇ ਉਹ ਨਾਲ ਦੀ ਨਾਲ ਫੇਰ ਕ੍ਰੈਕਡਾਊਨ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਿੰਨੀਆਂ ਵੀ ਗੱਲਾਂ ਹੋਈਆਂ 7 ਮੈਂਬਰੀ ਕਮੇਟੀ ਨੂੰ ਲੈ ਕੇ ਹੋਣ ਜਾਂ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਲਟਕਾ ਕੇ ਰੱਖਿਆ ਕਿੰਨਾ ਦਿਨ, ਕਿਉਂਕਿ ਸਿੰਘ ਸਾਹਿਬਾਂ ਨੇ ਕਿਹਾ ਸੀ 3 ਦਿਨਾਂ ਦੇ ਵਿੱਚ ਸਾਰਾ ਕੁਝ ਹੋ ਜੇ, ਤੇ ਉਹ ਜਿੰਨਾ ਵੀ ਐਪੀਸੋਡ ਉਸ ਤੋਂ ਬਾਅਦ ਜੋ ਜੋ ਵੀ ਮੋੜ ਆਏ, ਉਹ ਸਾਰੇ ਮੋੜ ਇਹਨਾਂ ਨੂੰ ਥੱਲੇ ਲੈ ਕੇ ਗਏ।
ਪੰਥ ਦੇ ਵਿੱਚ ਚੱਲ ਕੀ ਰਿਹਾ ਹੈ? 2 ਦਸੰਬਰ ਤੇ ਹੋਈ ਘਟਨਾ ਤੋਂ ਬਾਅਦ ਕੁਛ ਨਾ ਕੁਛ ਰੋਜ਼ ਹੀ ਵਿਵਾਦ ਛਿੜਿਆ ਹੁੰਦਾ ਹੈ। ਪਹਿਲਾਂ 2 ਦਸੰਬਰ ਵਾਲੇ ਦਿਨ ਤਲਬ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਟਹਿਰੇ 'ਚ ਖਿਲਾਰਿਆ ਗਿਆ, ਉਸ ਤੋਂ ਬਾਅਦ ਉਹ ਫੇਰ ਮੁੱਕਰ ਗਏ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਵਾਲਾ ਮਸਲਾ, ਹੁਣ ਹਾਲ ਹੀ ਦੇ ਵਿੱਚ ਧਾਮੀ ਸਾਹਿਬ ਦਾ ਅਸਤੀਫਾ ਦੇ ਜਾਣਾ, ਆਖਰ ਇਹ ਚੱਲ ਕੀ ਰਿਹਾ ਹੈ? ਮੇਰੇ ਨਾਲ ਵੀਰ ਜੀ ਮੌਜੂਦ ਨੇ, ਪੌਣੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ? ਆਪਾਂ ਸ਼ੁਰੂਆਤ ਉੱਥੋਂ ਹੀ ਕਰਦੇ ਹਾਂ, ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਕੱਢਿਆ ਗਿਆ, ਕੀ ਲੱਗਦਾ ਵੀ ਕੁਝ ਦਬਾਅ ਸੀ ਜਾਂ ਵਾਕਈ ਇਸ ਤਰ੍ਹਾਂ ਹੋਊਗਾ ਜੋ ਲੋਕ ਕਹਿ ਰਹੇ ਨੇ?
ਨਹੀਂ, ਜੋ ਲੋਕ ਨਹੀਂ ਕਹਿ ਰਹੇ, ਲੋਕ ਤਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਜਿਸ ਦਿਨ ਦਾ ਇਹ ਫੈਸਲਾ ਆਇਆ, ਲੋਕ ਤਾਂ ਸਗੋਂ ਗਿਆਨੀ ਹਰਪ੍ਰੀਤ ਸਿੰਘ ਹਣਾ ਦੇ ਹੱਕ ਦੇ ਵਿੱਚ ਭੁਗਤੇ ਨੇ। ਲੋਕ ਤਾਂ ਕੁਝ ਵੀ ਗਲਤ ਨਹੀਂ ਕਹਿ ਰਹੇ। ਲੋਕਾਂ ਦੇ ਬਹੁਤ ਸਾਰੇ ਗਿਲੇ ਸ਼ਿਕਵੇ ਜ਼ਰੂਰ ਹੈਗੇ ਨੇ ਸਿੰਘ ਸਾਹਿਬ ਦੇ ਨਾਲ, ਗਿਆਨੀ ਹਰਪ੍ਰੀਤ ਸਿੰਘ ਹਣਾ ਦੇ ਨਾਲ। ਉਹ ਗਿਲੇ ਸ਼ਿਕਵੇ ਕਿਉਂ ਨੇ? ਇਸੇ ਟੱਬਰ ਦਾ ਪੱਖ ਪੂਰਨ ਦਾ ਕਰਕੇ, ਕਿ ਹਮੇਸ਼ਾ ਇਸ ਟੱਬਰ ਦਾ ਪੱਖ ਪੂਰਦੇ ਰਹੇ, ਕਹਿੰਦੇ ਰਹੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਹੈਗੀ, ਅਜਿਹੀਆਂ ਗੱਲਾਂ ਬਾਤਾਂ ਕਰਦੇ ਰਹੇ। ਤੇ ਵਾਕਈ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਹੈਗੀ ਸੀ, ਪਰ ਲੋਕ ਮਹਿਸੂਸ ਕਰਦੇ ਸੀ ਕਿ ਤੁਸੀਂ ਬਾਦਲ ਪਰਿਵਾਰ ਦੀ ਪਿੱਠ ਥਾਪੜਦੇ ਹੋ ਹਮੇਸ਼ਾ। 328 ਸਰੂਪਾਂ ਵਾਲੇ ਮਸਲੇ ਨੂੰ ਲੈ ਕੇ ਜਿਸ ਤਰੀਕੇ ਦੀ ਬਿਆਨਬਾਜ਼ੀ ਜਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ, ਉਹਨਾਂ ਤੋਂ ਲੈ ਕੇ ਸੰਗਤ ਦੇ ਗਿਲੇ ਸ਼ਿਕਵੇ ਲੱਖ ਹੈਗੇ ਸੀਗੇ ਗਿਆਨੀ ਹਰਪ੍ਰੀਤ ਸਿੰਘ ਹਣਾ ਦੇ ਨਾਲ। ਪਰ ਇਸ ਧੱਕੇ ਦੇ ਖਿਲਾਫ ਜਦੋਂ ਇਹ ਧੱਕਾ ਕੀਤਾ ਗਿਆ ਉਹਨਾਂ ਦੇ ਨਾਲ, ਜਦੋਂ ਇੱਕ 18 ਸਾਲ ਪੁਰਾਣਾ ਮਸਲਾ ਕੱਢ ਕੇ ਲਿਆ ਕੇ ਲੋਕਾਂ ਦੇ ਵਿੱਚ ਰੱਖ ਦਿੱਤਾ, ਸਿੰਘ ਸਾਹਿਬ ਨੂੰ ਇਸ ਤਰੀਕੇ ਦੇ ਨਾਲ ਜਲੀਲ ਕੀਤਾ। ਵੇਖੋ, ਜਦੋਂ 2 ਤਰੀਕ ਦੇ ਫੈਸਲੇ ਆਏ ਸੀ ਨਾ, ਤੇ 2 ਤਰੀਕ ਦੇ ਫੈਸਲਿਆਂ ਦੇ ਨਾਲ ਆਲ ਵਰਲਡ ਦੇ ਵਿੱਚ ਇੱਕ ਗੱਲ ਗਈ ਸੀ, ਇੱਕ ਚੰਗਾ ਸੁਨੇਹਾ ਗਿਆ ਸੀ ਕਿ ਸਿੱਖਾਂ ਦੇ ਕੋਲ ਅਜਿਹਾ ਇੱਕ ਤਖਤ ਹੈਗਾ, ਉੱਥੇ ਚਾਹੇ ਕੋਈ ਬੰਦਾ 2 ਵਾਰ ਦਾ ਮੁੱਖ ਮੰਤਰੀ ਰਿਹਾ ਹੋਵੇ, 5 ਵਾਰ ਦਾ ਮੁੱਖ ਮੰਤਰੀ ਰਿਹਾ ਹੋਵੇ, ਡਿਪਟੀ ਮੁੱਖ ਮੰਤਰੀ ਰਿਹਾ ਹੋਵੇ ਜਾਂ ਜਿਹੜੇ ਕੈਬਨਿਟ ਮਿਨਿਸਟਰ ਰਹੇ ਹੋਣ, ਉਹਨਾਂ ਨੂੰ ਸਾਹਮਣੇ ਖਿਲਾਰ ਕੇ ਉਹਨਾਂ ਨੂੰ ਇਹ ਗੱਲ ਕਹੀ ਜਾ ਸਕਦੀ ਹੈ, ਓਏ ਉਂਗਲ ਥੱਲੇ ਕਰਕੇ ਗੱਲ ਕਰ।
ਹਾਂ ਬਿਲਕੁਲ।
ਹਨਾ, ਤੇ ਉਹ ਐਡਾ ਵੱਡਾ ਜਿਹੜਾ ਮੈਸੇਜ ਸੀਗਾ, ਇਹਨਾਂ ਨੇ ਉਸ ਮੈਸੇਜ ਨੂੰ ਪਲੀਤ ਕਰਕੇ ਰੱਖ ਦਿੱਤਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਹਣਾ ਨੂੰ ਇਸ ਤਰੀਕੇ ਦੇ ਜਿਹੜੇ ਇਲਜ਼ਾਮਬਾਜ਼ੀ ਕਰਕੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ। ਤੇ ਇਹਦੇ ਨਾਲ ਜਿੱਥੇ ਸਿੱਖ ਜਿਹੜੀਆਂ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਢਾਹ ਲਾਉਣ ਦੀ ਇਸ ਪਰਿਵਾਰ ਦੇ ਵੱਲੋਂ ਵਾਰ-ਵਾਰ ਕੋਸ਼ਿਸ਼ ਪਹਿਲਾਂ ਵੀ ਕੀਤੀ ਜਾਂਦੀ ਜਾ ਰਹੀ ਹੈ ਤੇ ਜਾਂਦੀ ਰਹੀ ਹੈ, ਤੇ ਉਸੇ ਲੜੀ ਦੇ ਵਿੱਚ ਪਰੋ ਕੇ ਇਸ ਸਾਰੇ ਐਪੀਸੋਡ ਨੂੰ ਵੀ ਸੰਗਤਾਂ ਦੇਖ ਰਹੀਆਂ।
ਜਿਸ ਤਰ੍ਹਾਂ ਵਾਰ-ਵਾਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਮੇਰੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਮੇਰੀ ਜਾਤੀ ਬਾਰੇ ਬੋਲਿਆ ਜਾ ਰਿਹਾ ਹੈ, ਮੇਰੇ ਆਪਣਾ ਕਿਹਨੂੰ ਕਹਿ ਲਈਏ ਵੀ ਉਹਨਾਂ ਦੇ ਸਾਰੇ ਪਰਿਵਾਰ ਵਾਸਤੇ ਮਾੜਾ ਚੰਗਾ ਬੋਲਿਆ ਜਾ ਰਿਹਾ, ਕੀ ਲੱਗਦਾ ਸੀ ਤੁਹਾਨੂੰ ਵੀ ਇਸ ਤਰ੍ਹਾਂ ਦਾ ਕੁਝ ਹੋਇਆ ਹੋਊਗਾ? ਕਿਉਂਕਿ ਵਲਟੋਹਾ ਸਾਹਿਬ ਨੇ ਵਾਰ-ਵਾਰ ਇਹ ਗੱਲ ਕਹੀ ਵੀ ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆ ਕੇ ਕਹਿ ਦੇਵੇ ਗਿਆਨੀ ਜੀ ਕਿ ਮੇਰੇ ਨਾਲ ਕੁਝ ਨਾ ਕੀਤਾ ਤੇ ਮੈਂ ਮੰਨਣ ਨੂੰ ਤਿਆਰ।
ਦੇਖੋ, ਹਰ ਗੱਲ ਦੀਆਂ ਵੀਡੀਓ ਨਹੀਂ ਹੁੰਦੀਆਂ, ਹਰ ਗੱਲ ਦੇ ਸਬੂਤ ਨਹੀਂ ਹੁੰਦੇ। ਤੇ ਜਿਹੜਾ ਬੰਦਾ ਤੁਸੀਂ ਵੇਖ ਹੀ ਲਿਆ ਆ ਕਿਸ ਤਰੀਕੇ ਦੇ ਨਾਲ, ਮੈਂ ਉਸ ਗੱਲ 'ਚ ਹੀ ਨਹੀਂ ਪੈਂਦਾ ਕਿ ਉਹ ਹੋਇਆ ਹੋਊਗਾ ਜਾਂ ਨਹੀਂ ਹੋਇਆ ਹੋਊਗਾ, ਪਰ ਜਿਹੜੀਆਂ ਵੀਡੀਓ ਸ਼ੇਅਰ ਕੀਤੀਆਂ ਗਈਆਂ, ਜਿਹੜੀਆਂ ਸਕਿੰਟਾਂ ਦੀਆਂ ਵੀਡੀਓ ਕੱਢ ਕੱਢ ਕੇ ਲਿਆਣ ਕੇ ਸੰਗਤ ਦੇ ਵਿੱਚ ਰੱਖੀਆਂ ਗਈਆਂ, ਉਹਨਾਂ ਦੇ ਵਿੱਚ ਤੁਸੀਂ ਆਪ ਦੱਸੋ, ਐਉਂ ਲੱਗਦਾ ਸੀਗਾ ਕਿ ਵਿਰਸਾ ਸਿੰਘ ਵਲਟੋਹਾ ਸਿੰਘ ਸਾਹਿਬਾਨਾਂ ਦੇ ਅੱਗੇ ਪੇਸ਼ ਹੋਇਆ? ਉਹ ਤਾਂ ਐਂ ਲੱਗ ਰਿਹਾ ਸੀ ਕਿ ਸਿੰਘ ਸਾਹਿਬਾਨ ਵਿਰਸਾ ਸਿੰਘ ਵਲਟੋਹੇ ਦੇ ਅੱਗੇ ਪੇਸ਼ ਹੋਏ ਆ, ਜਿਸ ਤਰੀਕੇ ਦੇ ਨਾਲ ਤੂੰ ਤੜਕ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ। ਤੇ ਜੇ ਅੱਗੋਂ ਸਿੰਘ ਸਾਹਿਬ ਨੇ ਗੱਲ ਤੂੰ ਤੜਕ ਦੇ ਨਾਲ ਕੀਤੀ, ਫਿਰ ਮਸਲਾ ਹੋਰ ਪਾਸੇ ਲੈ ਗਏ ਕਿ ਸਿੰਘ ਸਾਹਿਬ ਦੀ ਜਿਹੜੀ ਬੋਲੀ ਹੈ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਆਪਾਂ ਤਾਂ ਇਹ ਕਹਿੰਦੇ ਆ ਕਿ ਜੇਕਰ ਉਹ 2-2 ਸਕਿੰਟ ਦੀਆਂ, 27-27, 28-28 ਸਕਿੰਟ ਦੀਆਂ ਦੋ ਵੀਡੀਓ ਕੱਢ ਕੇ ਜਿਹੜੀਆਂ ਸੰਗਤ ਦੇ ਵਿੱਚ ਰੱਖੀਆਂ ਗਈਆਂ, ਤੇ ਫਿਰ ਸਿੰਘ ਸਾਹਿਬ ਨੇ ਕਿਹਾ ਸੀਗਾ ਕਿ 1.5 ਪੌਣੇ 2 ਘੰਟੇ ਦੀ ਇਹ ਸਾਰੀ ਰੱਖ ਦਿਓ। ਕਹਿੰਦੇ ਤੁਸੀਂ ਕਹਿੰਦੇ ਹੋ ਗਾਲਾਂ ਕੱਢੀਆਂ, ਤੁਸੀਂ ਤਾਂ ਕਹਿਣਾ ਕਿ ਛਿੱਤਰ ਕਿਉਂ ਨਹੀਂ ਮਾਰੇ? ਤੇ ਫਿਰ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਹੋਣਗੀਆਂ? ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ ਦੇ ਸਬੂਤ ਹੋਣ, ਹਰ ਗੱਲ ਦੇ ਪ੍ਰੂਫ ਹੋਣ, ਜਾਂ ਹਰ ਗੱਲ ਕੋਈ ਵੀ ਬੰਦਾ ਉੱਠ ਕੇ ਕਿਸੇ ਨੂੰ ਕਹੇ ਕਿ ਆਓ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਓ, ਹਨਾ। ਤੇ ਜੇਕਰ ਉਹ ਇਹਨਾਂ ਨੂੰ ਵਿਰਸਾ ਸਿੰਘ ਵਲਟੋਹਾ ਨੂੰ ਲੱਗਦਾ ਆ ਕਿ ਉਸ ਮੈਂ ਗੱਲਾਂ ਨਹੀਂ ਕੀਤੀਆਂ ਸਿੰਘ ਸਾਹਿਬ ਦੇ ਵੱਲੋਂ, ਉਹ ਗਲਤ ਗੱਲਾਂ ਕੀਤੀਆਂ ਗਈਆਂ, ਤੇ ਫਿਰ ਡੈਫਾਮੇਸ਼ਨ ਹੈਗੀ, ਕੋਰਟ ਹੈਗੇ ਨੇ, ਪਾ ਦੇਣ ਡੈਫਾਮੇਸ਼ਨ, ਮੈਨੂੰ ਇਹਨਾਂ ਨੇ ਜਿਹੜਾ ਬਿਨਾਂ ਵਜ੍ਹਾ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉੱਥੇ ਜਾ ਕੇ ਜਿਹੜਾ ਉਹਨਾਂ ਦੇ ਕੋਲ ਪੱਖ ਹੋਊਗਾ ਉਹ ਰੱਖ ਦੇਣਗੇ।
ਹਾਲ ਹੀ ਦੇ ਵਿੱਚ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਕੱਢਿਆ ਗਿਆ, ਕੀ ਲੱਗਦਾ ਤੁਹਾਨੂੰ ਵੀ ਉਹ ਕੋਈ ਸਾਜ਼ਿਸ਼ ਦਾ ਹਿੱਸਾ ਸੀ ਕਿ ਜਾਂ ਵਾਕਿਆ ਹੀ ਜਿਹੜੀ ਲੋਕਾਂ ਦੇ ਵਿੱਚ ਉਚਾਰੀ ਗਈ ਗੱਲ ਉਹ ਸੱਚੀ ਹੋਊਗੀ?
ਨਹੀਂ, ਉਹ ਸਾਜ਼ਿਸ਼ ਦਾ ਹਿੱਸਾ ਸੀ। ਉਹ ਆਪਾਂ ਕਿਉਂ ਕਵਾਂਗੇ ਸਾਜ਼ਿਸ਼ ਦਾ ਹਿੱਸਾ ਸੀ, ਹਨਾ? ਵੇਖਣ ਵਾਲੇ ਕਹਿਣਗੇ ਵੀ ਤੁਸੀਂ ਕਿੱਦਾਂ ਕਹਿ ਸਕਦੇ ਹੋ, ਤੁਹਾਨੂੰ ਤੁਸੀਂ ਪ੍ਰੂਫ ਕਰੋ ਵੀ ਕਿੱਦਾਂ ਸਾਜ਼ਿਸ਼ ਦਾ ਹਿੱਸਾ ਸੀ। ਉਹ ਸਾਜ਼ਿਸ਼ ਦਾ ਹਿੱਸਾ ਇਸ ਕਰਕੇ ਸੀ, ਜਿਹੜੇ ਆਪਾਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਕੇ ਹਟੇ ਹਾਂ। ਵਿਰਸਾ ਸਿੰਘ ਵਲਟੋਹਾ ਨੂੰ ਕੱਢਣ ਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੁੰਦਾ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਵਿਰਸਾ ਸਿੰਘ ਵਲਟੋਹਾ ਨੂੰ ਕੱਢਿਆ ਨਹੀਂ ਜਾਂਦਾ, ਉਹਦਾ ਅਸਤੀਫਾ ਲਿਆ ਜਾਂਦਾ, ਉਹ ਪ੍ਰਵਾਨ ਕੀਤਾ ਜਾਂਦਾ ਹੈ। ਤੇ ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਆਪਦਾ ਅਸਤੀਫਾ ਦਿੰਦੇ ਨੇ, ਉਹਨਾਂ ਦਾ ਅਸਤੀਫਾ ਨਹੀਂ ਪ੍ਰਵਾਨ ਕਰਕੇ ਉਹਨਾਂ ਨੂੰ ਕੱਢਿਆ ਜਾਂਦਾ ਆ, ਉਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਸ ਤੋਂ ਪਹਿਲਾਂ ਟੌਹੜਾ ਸਾਹਿਬ ਦੇ ਨਾਲ ਵੀ ਅਜਿਹਾ ਹੋਇਆ ਸੀ, ਸਮੇਂ-ਸਮੇਂ ਦੇ ਉੱਤੇ ਹੁੰਦਾ ਰਿਹਾ। ਜਿਵੇਂ ਹੁਣ ਰਜਿੰਦਰ ਸਿੰਘ ਧਾਮੀ ਹਣਾ ਨੇ ਕੱਲ੍ਹ ਅਸਤੀਫਾ ਦਿੱਤਾ ਤੇ ਬਹੁਤਾਂਤ ਤੁਸੀਂ ਵੀ ਦੇਖਿਆ ਸੰਗਤ ਕਹਿ ਰਹੀ ਹੈ ਕਿ ਇੱਕ ਵਾਰੀ ਅਸਤੀਫੇ ਨੂੰ ਮਨਜ਼ੂਰ ਨਹੀਂ ਕਰਨਗੇ, ਥੋੜਾ ਸਮਾਂ ਪਾ ਕੇ ਕੋਈ ਨਾ ਕੋਈ ਅਜਿਹਾ ਇਲਜ਼ਾਮ ਲਾ ਕੇ ਇਸ ਤਰੀਕੇ ਦੇ ਨਾਲ ਕੱਢਣਗੇ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹਣਾ ਨੂੰ ਕੱਢਿਆ ਗਿਆ।
ਹੁਣ ਧਾਮੀ ਸਾਹਿਬ ਦੇ ਮਸਲੇ ਤੇ ਆਪਾਂ ਆ ਜਾਈਏ, ਜਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਅਸਤੀਫਾ ਦਿੱਤਾ, ਕੀ ਲੱਗਦਾ ਤੁਹਾਨੂੰ ਵੀ ਉਹ ਵਾਕਈ ਜਿਹੜੀ ਗੱਲ ਉਹ ਮੂੰਹੋਂ ਮੰਨ ਰਿਹਾ ਵੀ ਮੇਰੇ ਤੇ ਪ੍ਰੈਸ਼ਰ ਬਣਾਇਆ ਗਿਆ ਇਸ ਚੀਜ਼ ਦਾ, ਮੇਰੇ ਮਨ 'ਚ ਜੋ ਆਇਆ ਕਿ ਉਹਨਾਂ ਨੂੰ ਇਸ ਤਰ੍ਹਾਂ ਅਸਤੀਫਾ, ਉਹਨਾਂ ਨੂੰ ਕੱਢਣਾ ਜਿਹੜਾ ਵਾ ਉਹ ਜਾਇਜ਼ ਨਹੀਂ ਸੀ, ਗਿਆਨੀ ਰਘਬੀਰ ਸਿੰਘ ਦੇ ਉਹਨਾਂ ਨੇ ਪੋਸਟ ਦਾ ਜ਼ਿਕਰ ਕੀਤਾ, ਕੀ ਲੱਗਦਾ ਤੁਹਾਨੂੰ ਵੀ ਉਹ ਸਹੀ ਹੈ ਕਿ ਜਾਂ ਕੁਝ ਹੋਰ ਵਿੱਚ ਖਿਚੜੀ ਕੁਝ ਹੋਰ ਪੱਕ ਰਹੀ ਹੈ?
ਨਹੀਂ, ਖਿਚੜੀ ਤਾਂ ਕੋਈ ਹੋਰ ਪੱਕ ਰਹੀ ਹੈ। ਖਿਚੜੀ ਦੱਸਾਂ ਕਿਹੜੀ ਪੱਕ ਰਹੀ ਹੈ? 7 ਮੈਂਬਰੀ ਕਮੇਟੀ, ਸਭ ਤੋਂ ਵੱਡੀ ਜਿਹੜੀ ਗਲੇ ਦੀ ਹੱਡੀ ਹੈ ਇਸ ਪਰਿਵਾਰ ਦੇ ਲਈ, ਇਸ ਪਾਰਟੀ ਦੇ ਲਈ, ਉਹ 7 ਮੈਂਬਰੀ ਕਮੇਟੀ ਹੈ। ਕੱਲ ਧਾਮੀ ਸਾਹਿਬ ਉਸ ਤੋਂ ਅਸਤੀਫਾ ਦਿੰਦੇ ਆ, ਉਸ ਤੋਂ ਬਾਅਦ ਸਿੰਘ ਸਾਹਿਬ ਨੂੰ ਕਹਿੰਦੇ ਆ ਕਿ ਮੈਨੂੰ ਉਧਰੋਂ ਵੀ ਵਿਹਲਾ ਕਰ ਦਿਓ, ਬਡੂੰਗਰ ਸਾਹਿਬ ਦਿੰਦੇ ਆ ਅਸਤੀਫਾ। ਉਹ ਬਸ ਇਹੀ ਕੀਤਾ ਜਾ ਰਿਹਾ ਕਿ ਨਾ ਬਾਂਸ ਰਹੇ ਤੇ ਨਾ ਬੈਂਸਰੀ ਵੱਜੇ। ਉਹਨਾਂ ਨੂੰ ਐਂ ਆ ਵੀ ਆਪਾਂ ਕਮੇਟੀ ਉਹ ਖਤਮ ਕਰ ਦਈਏ। ਕਿ ਕਮੇਟੀ ਖਤਮ ਕਰਨ ਦੀਆਂ ਚਾਲਾਂ ਨੇ। ਜੇਕਰ ਜਿਸ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੁਣੀ ਕਹਿ ਰਹੇ ਨੇ ਕਿ ਸਿੰਘ ਸਾਹਿਬ ਦੀ ਇੱਕ ਪੋਸਟ ਦਾ ਕਰਕੇ, ਪੋਸਟ ਦਾ ਏਡਾ ਵੱਡਾ ਅਸਰ ਹੋ ਗਿਆ, ਤੇ ਜਦੋਂ ਸਿੰਘ ਸਾਹਿਬ ਨੇ ਇੱਥੇ ਕਿਹਾ ਸੀ, ਮੀਡੀਆ ਦੇ ਮੁਖਾਲਫਤ ਹੋ ਕੇ ਕਿਹਾ ਸੀ ਕਿ ਇਸ ਤਰੀਕੇ ਦੀ ਕੋਈ ਅਥਾਰਟੀ ਨਹੀਂ ਹੈਗੀ ਇਹਨਾਂ ਦੇ ਕੋਲ, ਕਿਉਂਕਿ ਉਹ ਆਪਦਾ ਜਿਹੜਾ ਸਪਸ਼ਟੀਕਰਨ ਹੈ ਉਹ ਪੰਜ ਪਿਆਰੇ ਸਿੰਘਾਂ ਨੂੰ ਦੇ ਚੁੱਕੇ ਨੇ ਤੇ ਉਹਨਾਂ ਦੇ ਖਿਲਾਫ ਕੋਈ ਵੀ ਜਿਹੜੀ ਜਾਂਚ ਹੈ ਉਹ ਨਾ ਕੀਤੀ ਜਾਵੇ। ਉਹ ਜਾਂਚ ਕੀਤੀ ਵੀ ਗਈ, ਉਹ ਜਾਂਚ ਲਾਗੂ ਵੀ ਕੀਤੀ ਗਈ, ਰਿਪੋਰਟ ਲਈ ਵੀ ਗਈ, ਰਿਪੋਰਟ ਲਾਗੂ ਵੀ ਕੀਤੀ ਗਈ, ਉਹ ਤੇ ਸਾਈਨ ਵੀ ਹਰਜਿੰਦਰ ਸਿੰਘ ਧਾਮੀ ਹਣਾ ਦੇ ਵੱਲੋਂ ਕੀਤੇ ਗਏ। ਤੇ ਅੱਜ ਉਹ ਧਾਮੀ ਸਾਹਿਬ ਕਹਿ ਰਹੇ ਕਿ ਮੈਂ ਤਾਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦਿੱਤਾ ਹੈ। ਇਹ ਕਿਹੜੀ ਨੈਤਿਕਤਾ ਆ? 328 ਸਰੂਪਾਂ ਵਾਰੀ ਕਿੱਥੇ ਸੀਗੀ ਨੈਤਿਕਤਾ? ਹਾਂ, ਪਤਾ ਨਹੀਂ ਕਿੰਨੇ ਕੁ ਇਲਜ਼ਾਮ ਲੋਕਾਂ ਨੇ ਲਾਏ ਆ। ਇਲਜ਼ਾਮ ਨਹੀਂ ਕੱਲੇ, ਸਰਦਾਰ ਪ੍ਰੀਤ ਸਿੰਘ ਸੈਣੀ ਹਣਾ ਨੇ ਪਤਾ ਨਹੀਂ 150-200 ਐਪੀਸੋਡ ਕੀਤਾ ਆ ਨਾਲ ਪ੍ਰੂਫ ਰੱਖ ਕੇ ਹੈ, ਤੇ ਲੰਗਰਾਂ ਦੇ ਵਿੱਚ ਝੂਠ ਦੇ ਘਟਾਲੇ, ਕਿਹਦੇ ਕੋਲੋਂ ਗੱਲਾਂ ਲੁਕੀਆਂ ਨੇ ਯਾਰ? ਉਦੋਂ ਨੈਤਿਕਤਾ ਕਿੱਥੇ ਸੀ? ਉਦੋਂ ਦੇ ਜਾਂਦੇ ਅਸਤੀਫੇ, ਉਦੋਂ ਛੱਡ ਜਾਂਦੇ। ਇਹ ਕੁਝ ਨਹੀਂ, ਕੋਈ ਨੈਤਿਕਤਾ ਨਹੀਂ, ਕੁਝ ਨਹੀਂ, ਇੱਕ ਦਲ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਹਰਜਿੰਦਰ ਸਿੰਘ ਧਾਮੀ ਹਣੀ ਅਕਸਰ ਹੀ ਉਸ ਦਲ ਵਾਲੇ ਪਾਸੇ ਖੜੇ ਕੇ ਵਿਚਰਦੇ ਰਹੇ ਨੇ। ਜਦੋਂ ਸੁਖਬੀਰ ਸਿੰਘ ਬਾਦਲ, ਜਦੋਂ ਇਹ ਕਾਰਵਾਈ ਸ਼ੁਰੂ ਹੁੰਦੀ ਆ, ਪਹਿਲੀਆਂ ਦੇ ਵਿੱਚ ਸਪਸ਼ਟੀਕਰਨ ਦੇਣ ਦੇ ਲਈ ਸੁਖਬੀਰ ਬਾਦਲ ਆਉਂਦਾ ਹੈ ਤਾਂ ਉਦੋਂ ਹਰਜਿੰਦਰ ਸਿੰਘ ਧਾਮੀ ਨਾਲ ਜਾਂਦਾ ਹੈ। ਹਾਲਾਂਕਿ ਉਹਦਾ ਕੋਈ ਵਿੱਚ ਕੋਈ ਹੈ ਹੀ ਨਹੀਂ ਸੀਗਾ, ਨਾ ਉਹ ਕੈਬਨਿਟ ਮਿਨਿਸਟਰ ਰਹੇ ਸੀ, ਨਾ ਜਦੋਂ ਇਸ਼ਤਿਹਾਰ ਦਿੱਤੇ ਗਏ ਸੀ ਉਹ 85 ਲੱਖ ਦੇ ਜਾਂ ਜਿੰਨੇ ਦੇ ਵੀ, ਨਾ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸੀ। ਫਿਰ ਉਹ ਸੁਖਬੀਰ ਬਾਦਲ ਬੈਠਾ, ਹਰਜਿੰਦਰ ਸਿੰਘ ਧਾਮੀ ਉਹਦੇ ਸਿਰ ਦੇ ਉੱਤੇ ਖੜਾ। ਇਹ ਪਹਿਲੇ ਦਿਨ ਤੋਂ ਹੀ ਉਸ ਦਲ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਕਲੀਅਰ ਹੋ ਜਾਣਾ, ਕਿਉਂਕਿ ਪਹਿਲਾਂ ਵੀ ਸਾਰੀਆਂ ਗੱਲਾਂ ਸਮੇਂ-ਸਮੇਂ ਦੇ ਉੱਤੇ ਆਣ ਕੇ ਕਲੀਅਰ ਜ਼ਰੂਰ ਹੁੰਦੀਆਂ ਰਹੀਆਂ।
ਜੀ, ਜੇ ਆਪਾਂ ਪਿਛਲਾ ਛੱਡ ਦਈਏ, ਹੁਣ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਤੁਹਾਨੂੰ ਲੱਗਦਾ ਵੀ ਉਹਨਾਂ ਦਾ ਅਸਤੀਫਾ ਦੇਣਾ ਜਾਇਜ਼ ਆ ਜਾਂ ਕੋਈ ਹੋਰ ਪੱਖ ਵੀ ਹੋਣਾ ਚਾਹੀਦਾ?
ਮੈਂ ਤਾਂ ਆਹੀ ਕਹਿ ਰਿਹਾ, ਬਿਲਕੁਲ ਨਹੀਂ ਜਾਇਜ਼ ਹੈਗਾ। ਹੁਣ ਤਾਂ ਫੈਸਲਾ ਕੋਈ ਹੋਣ ਦੀ ਘੜੀ ਸੀ, ਹੁਣ ਤਾਂ ਫੈਸਲਾ ਲੈਣਾ ਸੀ, ਹੁਣ ਲੈਂਦੇ ਫੈਸਲਾ, ਫਿਰ ਲੱਤਾਂ ਦੇ ਆਪਦੀਆਂ ਦੇ ਉੱਤੇ ਭਾਰ ਪਾਉਂਦੇ, ਲੱਤਾਂ ਦੇ ਉੱਤੇ ਜਦੋਂ ਭਾਰ ਪਾਉਣ ਦੀ ਵਾਰੀ ਆਈ ਉਦੋਂ ਭੱਜ ਗਏ ਆ।
ਜਿੱਦਾਂ ਤੁਸੀਂ ਗੱਲ ਕੀਤਾ ਵੀ ਕਮੇਟੀ ਚੁੱਪਦੀ ਸੀ, ਇਹ ਲੱਗਦਾ ਵੀ ਕਮੇਟੀ ਜਿਹੜੀ ਆ ਬਾਦਲਾਂ ਤੋਂ ਬਾਹਰ ਹੋ ਕੇ ਪ੍ਰਕਿਰਿਆ ਸ਼ੁਰੂ ਹੋਣੀ ਸੀ, ਯਾਨੀ ਕਿ ਜਿਹੜੀ ਅਕਾਲੀ ਦਲ ਦੀ ਨਵੀਂ ਭਰਤੀ ਹੋਣੀ ਸੀ ਉਹ ਇਹਨਾਂ ਤੋਂ ਇਲਾਵਾ ਚੁਣੀ ਜਾਣੀ ਸੀ, ਤਾਂ ਕਰਕੇ ਕਮੇਟੀ ਭੰਗ ਹੋਈ।
ਬਿਲਕੁਲ ਇਸੇ ਤਰੀਕੇ ਦੇ ਨਾਲ ਹੋਣਾ ਸੀਗਾ। ਜਿਹੜੀ ਉਹ ਕਮੇਟੀ ਸੀਗੀ, ਜਿਹੜੀ ਉਸ ਕਮੇਟੀ ਦੇ ਵਿੱਚ ਹੁਣ ਤੁਸੀਂ ਵੇਖ ਲਓ ਜਿਹੜੇ 5 ਮੈਂਬਰ ਬਾਕੀ ਨੇ ਉਹ ਸਾਰੇ ਇੱਕ ਸੁਰਤਾ ਦੇ ਵਿੱਚ ਨੇ, ਤੇ ਜਿਹੜੇ ਇਹਨਾਂ ਵਾਲੇ ਸੀਗੇ ਉਹ ਪਰੇ ਹੋ ਗਏ ਨੇ।
ਹਨਾ, ਇਹਦੇ ਤੋਂ ਗੱਲਾਂ ਤਾਂ ਇਹੀ ਸਪਸ਼ਟ ਹੁੰਦੀਆਂ ਆ ਕਿ ਉਹ ਕਮੇਟੀ ਜਿਹੜੀ ਸਿੰਘ ਸਾਹਿਬਾਂ ਦਾ ਆਦੇਸ਼ ਸੀਗਾ, ਉਹ ਬੜਾ ਸੋਚ ਸਮਝ ਕੇ ਲਿਆ ਗਿਆ ਆਦੇਸ਼ ਸੀਗਾ। ਬਸ ਇਹਦੇ ਵਿੱਚ ਬਸ ਇਸ ਧੜੇ ਨੂੰ ਇਹੀ ਲੱਗ ਰਿਹਾ ਸੀ, ਇਹ ਨਾ ਹੋਵੇ ਕਿ ਸੁਖਬੀਰ ਸਿੰਘ ਬਾਦਲ ਦੇ ਹੱਥ ਪ੍ਰਧਾਨਗੀ ਨਾ ਆਵੇ, ਉਹਦੀ ਪ੍ਰਧਾਨਗੀ ਦੀ ਖਾਤਰ ਇਹ ਸਭ ਕੁਝ ਕੀਤਾ ਜਾ ਰਿਹਾ। ਪਰ ਮੈਂ ਕਹਿੰਦਾ ਵੀ ਇਹੋ ਜਿਹੀਆਂ ਪ੍ਰਧਾਨਗੀਆਂ ਨੂੰ ਕਰੋਗੇ ਕੀ, ਜਦੋਂ ਪੰਥ ਹੀ ਨਹੀਂ ਮੰਨਦਾ। ਤੁਸੀਂ ਕਹਿੰਦੇ ਹੋ ਕਿ ਅਸੀਂ ਪੰਥ ਦੀ ਸਰਮੌਰ ਪਾਰਟੀ ਆ, ਤੇ ਜਦੋਂ ਤੁਹਾਨੂੰ ਪੰਥ ਹੀ ਨਹੀਂ ਮੰਨਦਾ, ਪੰਥ ਨੇ 2015 ਤੋਂ ਬਾਅਦ 17 ਦੇ ਵਿੱਚ ਤੁਹਾਨੂੰ ਧੋਤਾ, 22 ਦੇ ਵਿੱਚ ਫੇਰ ਧੋਤਾ, 24 ਦੇ ਵਿੱਚ ਫੇਰ ਧੋਤਾ, 27 ਬਾਰੇ ਹੁਣੇ ਹੀ ਸੋਚੀ ਬੈਠੇ ਕਿ ਫੇਰ ਧੋਣੇ ਆ, ਤੇ ਫਿਰ ਤੁਸੀਂ ਇਹੋ ਜਿਹੀਆਂ ਪ੍ਰਧਾਨਗੀਆਂ ਨੂੰ ਕਰੋਗੇ ਕੀ? ਜਿੰਨਾ ਮਰਜ਼ੀ ਜੋ ਮਰਜ਼ੀ ਕਰੀ ਜਾਓ, ਜੇਕਰ ਝੁੱਕ ਕੇ ਆਓਗੇ, ਜਿਸ ਤਰੀਕੇ ਦੇ ਨਾਲ 2 ਤਰੀਕ ਨੂੰ ਜਦੋਂ ਫੈਸਲੇ ਆਏ, ਉਸ ਤੋਂ ਬਾਅਦ ਜਦੋਂ ਸੇਵਾ ਲੱਗੀ, ਸੇਵਾ ਦੇ ਉੱਤੇ ਸੁਖਬੀਰ ਸਿੰਘ ਬਾਦਲ ਬੈਠਾ, ਉਦੋਂ ਗ੍ਰਾਫ ਉੱਚਾ ਜਾਣ ਲੱਗਿਆ ਸੀ। ਪਰ ਵਿੱਚ ਘਟਨਾ ਹੋ ਗਈ ਭਾਈ ਨਰਾਇਣ ਸਿੰਘ ਚੌੜੇ ਹਣਾ ਵਾਲੀ, ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਉਹ ਵੱਖਰਾ ਵਿਸ਼ਾ, ਉਹਨਾਂ ਨੂੰ ਉੱਥੇ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ, ਉਹ ਬਾਹਰ ਆ ਕੇ ਆਪੇ ਦੱਸ ਦੇਣਗੇ ਕਿਉਂ ਉੱਥੇ ਕੀਤਾ, ਕਿੱਦਾਂ ਕੀਤਾ ਹੈ, ਕਾਨੂੰਨੀ ਗੈਰ ਕਾਨੂੰਨੀ, ਉਹ ਸਾਰੇ ਵਿਸ਼ੇ ਵੱਖਰੇ ਹੈਗੇ ਨੇ। ਪਰ ਉਹਦੇ ਨਾਲ ਇਹਨਾਂ ਦਾ ਅਕਸ ਜਿਹੜਾ ਹੈ ਉਹ ਥੋੜਾ ਜਿਹਾ ਸੰਗਤ ਦੇ ਵਿੱਚ ਗੱਲ ਗਈ, ਸੰਗਤ ਦੇ ਵਿੱਚ ਥੋੜਾ ਤਰਸ ਦੀ ਭਾਵਨਾ ਆਈ ਕਿ ਨਹੀਂ ਯਾਰ ਵਿਚਾਰੇ ਫੇਰ ਉੱਥੇ ਹਨਾ ਸਾਰੀਆਂ ਚੀਜ਼ਾਂ ਮੰਨ ਚੁੱਕੇ ਨੇ, ਸਾਰਾ ਕੁਝ ਕਰ ਚੁੱਕੇ ਨੇ। ਪਰ ਨਾਲ ਦੀ ਨਾਲ ਜਿਹੜਾ ਅੱਜ ਧਾਮੀ ਭੱਜਿਆ ਫਿਰਦਾ, ਅੱਜ ਤਸੀਫੇ ਦਿੰਦਾ ਫਿਰਦਾ, ਇਹਦੇ ਵੱਲੋਂ ਮਤਾ ਪਾਸ ਕਰ ਦਿੱਤਾ ਗਿਆ ਕਿ ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਕੱਢ ਦਿਓ, ਪੰਥ ਚੋਂ ਛੇਕ ਦਿਓ, ਤੇ ਉਹ ਨਾਲ ਦੀ ਨਾਲ ਫੇਰ ਕ੍ਰੈਕਡਾਊਨ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਿੰਨੀਆਂ ਵੀ ਗੱਲਾਂ ਹੋਈਆਂ 7 ਮੈਂਬਰੀ ਕਮੇਟੀ ਨੂੰ ਲੈ ਕੇ ਹੋਣ ਜਾਂ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਲਟਕਾ ਕੇ ਰੱਖਿਆ ਕਿੰਨਾ ਦਿਨ, ਕਿਉਂਕਿ ਸਿੰਘ ਸਾਹਿਬਾਂ ਨੇ ਕਿਹਾ ਸੀ 3 ਦਿਨਾਂ ਦੇ ਵਿੱਚ ਸਾਰਾ ਕੁਝ ਹੋ ਜੇ, ਤੇ ਉਹ ਜਿੰਨਾ ਵੀ ਐਪੀਸੋਡ ਉਸ ਤੋਂ ਬਾਅਦ ਜੋ ਜੋ ਵੀ ਮੋੜ ਆਏ, ਉਹ ਸਾਰੇ ਮੋੜ ਇਹਨਾਂ ਨੂੰ ਥੱਲੇ ਲੈ ਕੇ ਗਏ। ਇੱਕ ਦਲਦਲ ਦੇ ਵਿੱਚ ਫਸੇ ਹੋਏ ਨੇ, ਜਦੋਂ ਹਿੱਲ ਕੇ ਨਿਕਲਣ ਦਾ ਯਤਨ ਕਰਦੇ ਨੇ ਤੇ ਹੋਰ ਥੱਲੇ ਨੂੰ ਜਾ ਰਹੇ ਨੇ।
ਜਿਤਨਾ ਉਹਨਾਂ ਨੂੰ ਫਿਰ ਦੁਬਾਰਾ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਲੱਗਦਾ ਤੁਹਾਨੂੰ ਕਿ ਉਹਨਾਂ ਨੂੰ ਮੰਨ ਜਾਣਾ ਚਾਹੀਦਾ, ਫਿਰ ਦੁਬਾਰਾ ਆਪਣਾ ਅਹੁਦਾ ਸੰਭਾਲਣਾ ਚਾਹੀਦਾ?
ਮੈਂ ਤਾਂ ਇਹ ਕਹਿੰਦਾ ਵੀ ਜੇ ਤਾਂ ਮਗਰਲੀ ਕੋਈ ਗੱਲ ਆ, ਕੋਈ ਪਿੱਛੇ ਕੋਈ ਪ੍ਰੈਸ਼ਰ ਦੀ ਗੱਲ ਸੀਗੀ ਜਾਂ ਇਹਨਾਂ ਨੂੰ ਲੱਗਦਾ ਸੀਗਾ ਜੇ ਅਸਤੀਫਾ ਦੇ ਚੁੱਕੇ ਆ ਤੇ ਹੁਣ ਮੰਨਣ ਮਨਾਉਣ ਵਾਲੀ ਗੱਲ ਨਹੀਂ। ਜੇ ਹੁਣ ਮੰਨ ਗਏ ਫਿਰ ਹਰਪ੍ਰੀਤ ਸਿੰਘ ਵਾਲੀ ਕਰਨਗੇ, ਗਿਆਨੀ ਹਰਪ੍ਰੀਤ ਸਿੰਘ ਵਾਲੀ। ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ, ਫਿਰ ਜਲੀਲ ਕਰਕੇ ਕੱਢਿਆ। ਤੇ ਜੇਕਰ ਇਹ ਹੈਗਾ ਫਰੈਂਡਲੀ ਆ, ਫਿਰ ਭਾਈ ਜੋ ਮਰਜ਼ੀ ਕਰ ਲੈਣ, ਫਿਰ ਅਸੀਂ ਕੀ ਕਰ ਸਕਦੇ ਹਾਂ ਨਾ, ਅਸੀਂ ਕੀ ਕਹਿ ਸਕਦੇ ਹਾਂ ਕਿ ਇਹਨੂੰ ਮੰਨ ਜਾਣਾ ਚਾਹੀਦਾ ਜਾਂ ਨਹੀਂ ਮੰਨ ਜਾਣਾ ਚਾਹੀਦਾ। ਪੰਥ ਦੇ ਹਿੱਤ ਦੇ ਵਿੱਚ ਤਾਂ ਹੋਵੋ, ਕੋਈ ਗੱਲ ਪੰਥ ਦੇ ਹਿੱਤ ਵਾਲੀ ਤਾਂ ਕਰੋ, ਕੁਝ ਤਾਂ ਕਰਕੇ ਵਿਖਾਓ ਪੰਥ ਦੇ ਲਈ, ਹਨਾ। ਤੁਸੀਂ ਜੇ ਅੱਜ ਤੁਸੀਂ ਬਾਹਰ ਹੋ ਤੇ ਕੁਝ ਤਾਂ ਦੱਸ ਦਿਓ ਵੀ ਅੰਦਰ ਆਹ ਹੋ ਰਿਹਾ ਸੀ, ਮੈਂ ਤਾਂ ਬਾਹਰ ਹਾਂ, ਕੋਈ ਸੱਚਾਈ ਤਾਂ ਦੱਸੋ। ਫਿਰ ਤਾਂ ਤੁਸੀਂ ਉੱਥੇ ਨਾਮ ਹੀ ਬੇਸ਼ੱਕ ਉੱਥੋਂ ਦੇ ਪ੍ਰਧਾਨ ਨਾਮ ਹੀ ਹੋਵੋ, ਪੰਥ ਫਿਰ ਵੀ ਸਤਿਕਾਰ ਕਰੂਗਾ। ਪਰ ਐਂ ਨਹੀਂ, ਮੈਂ ਤਾਂ ਰਾਤ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ, ਮੈਂ ਤਾਂ ਪੰਥ ਦਰਦੀਆਂ ਨੂੰ, ਪੰਜਾਬੀਆਂ ਨੂੰ, ਮੈਂ ਤਾਂ ਸਿੱਖਾਂ ਨੂੰ ਬੇਨਤੀ ਕੀਤੀ ਸੀ ਕਿ ਹੁਣ ਇਹ ਨਾ ਕਹਿਣ ਲੱਗ ਜਾਓ ਧਾਮੀ ਤੇਰੀ ਸੋਚ ਤੇ ਪਹਿਰਾ ਦਾਂਗੇ ਸੋ ਠੋਕ ਕੇ। ਹੁਣ ਪਿਛਲਾ ਸਾਰਾ ਕੁਝ ਵੇਖ ਲਿਓ ਵੀ ਧਾਮੀ ਸਾਹਿਬ ਦੇ ਕਾਰਜਕਾਲ ਦੇ ਵਿੱਚ ਹੋਇਆ ਕੀ ਕੀ ਆ, ਕਦੋਂ ਕਦੋਂ ਇਹ ਉਸ ਪਾਸੇ ਖੜੇ ਨਜ਼ਰ ਆਏ ਆ, ਕਦੋਂ ਕਦੋਂ ਪੰਥ ਵਾਲੇ ਪਾਸੇ ਖੜੇ ਨਜ਼ਰ ਆਏ ਆ। ਸਾਡੇ ਕਿਉਂਕਿ ਆਦਤ ਹੈਗੀ ਆ, ਸਾਨੂੰ ਕੋਈ 20 ਸਾਲ ਬੰਦਾ ਜੁੱਤੀਆਂ ਵੀ ਮਾਰੀ ਜਾਵੇ ਨਾ, ਤੇ ਐਂਡ ਤੇ ਜਦੋਂ ਉਹਦੀ ਜੁੱਤੀ ਘਸ ਜੇ, ਟੁੱਟ ਜੇ, ਉਹ ਸਿੱਟ ਦੇਵੇ ਜੁੱਤੀ ਨੂੰ, ਤੇ ਉਦੋਂ ਦੋ ਗੱਲਾਂ ਸਾਡੇ ਪੱਖ ਦੀਆਂ ਕਰਦੇ, ਅਸੀਂ ਕਹਿੰਦੇ ਨਹੀਂ ਬਾਈ ਵੱਟ ਕੱਢ ਤੇ ਯੋਧੇ ਨੇ, ਆਹ ਤਾਂ ਪੰਥ ਦਾ ਯੋਧਾ ਆ ਗਿਆ, ਆਹ ਤਾਂ ਜਰਨੈਲ ਆ ਗਿਆ। ਅਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹੁੰਦੇ ਆ। ਸਾਨੂੰ ਉਹਨਾਂ ਗੱਲਾਂ ਤੋਂ ਬਚਣਾ ਚਾਹੀਦਾ।
ਹੱਲ ਕੀ ਹੋਊਗਾ ਇਹਦਾ?
ਹੱਲ ਤਾਂ ਬਈ ਉਹੀ ਹੈ ਜਿਹੜਾ 2 ਦਸੰਬਰ ਨੂੰ ਸਿੰਘ ਸਾਹਿਬਾਨਾਂ ਨੇ ਕਿਹਾ ਸੀ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਿਸਟਮ ਆ, ਜਿਹੜਾ ਜਥੇਦਾਰਾਂ ਦੀਆਂ ਨਿਯੁਕਤੀਆਂ ਦਾ ਸਿਸਟਮ ਆ, ਉਹ ਬਹੁਤ ਮੰਦਭਾਗਾ ਹੈ। ਪਿਛਲੀ ਵਾਰ ਤੁਹਾਨੂੰ ਯਾਦ ਹੋਣਾ ਹੈ, ਅੱਜ ਤੋਂ 1.5-2 ਮਹੀਨੇ ਪਹਿਲਾਂ ਬਲਜੀਤ ਸਿੰਘ ਦਾਦੂਵਾਲ ਨੇ ਇੱਕ ਬਿਆਨ ਦਿੱਤਾ ਸੀ, ਇਹ ਲੈ ਕੇ ਘੋੜੇ ਤੇ ਚੜ੍ਹ ਕੇ ਆਉਂਦੇ ਨੇ ਤੇ ਛੱਡ ਕੇ ਖੋਤੇ ਤੇ ਆਉਂਦੇ ਨੇ। ਉਹ ਇਹੋ ਜਿਹੇ ਸ਼ਬਦ ਮੈਨੂੰ ਲੱਗਦਾ ਪਤਾ ਨਹੀਂ ਵਰਤਣੇ ਚਾਹੀਦੇ ਕਿ ਨਹੀਂ ਵਰਤਣੇ ਚਾਹੀਦੇ, ਪਰ ਹੋ ਤਾਂ ਉਹੀ ਰਿਹਾ ਨਾ ਸਭ ਕੁਝ।
ਹੋ ਰਿਹਾ।
ਗਿਆਨੀ ਰਣਜੀਤ ਸਿੰਘ ਹਣਾ ਨੂੰ ਕਿਸ ਤਰੀਕੇ ਦੇ ਨਾਲ ਉੱਥੋਂ ਸੇਵਾ ਮੁਕਤ ਕੀਤਾ ਗਿਆ, ਉਸ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਸਿੰਘ ਹਣਾ ਨੂੰ ਜਾਂ ਸਮੇਂ-ਸਮੇਂ ਦੇ ਉੱਤੇ ਹੋਰ ਸਿੰਘ ਸਾਹਿਬਾਨਾਂ ਨੂੰ ਕਿੱਦਾਂ ਕੀਤਾ ਗਿਆ, ਹਨਾ। ਇਹ ਮੈਨੂੰ ਲੱਗਦਾ ਸਿਸਟਮ ਹੀ ਵੱਖਰਾ ਚਾਹੀਦਾ। ਨਿਯੁਕਤੀ ਇਹਨਾਂ ਦੇ ਹੱਥ ਦੇ ਵਿੱਚ ਨਹੀਂ ਹੋਣੀ ਚਾਹੀਦੀ, ਸ਼੍ਰੋਮਣੀ ਕਮੇਟੀ ਦੇ ਹੱਥ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕਿਸੇ ਪਰਿਵਾਰ ਦੇ ਹੱਥ ਦੇ ਵਿੱਚ ਨਹੀਂ ਹੋਣੀ ਚਾਹੀਦੀ। ਸੇਵਾ ਮੁਕਤੀ ਵੀ ਸ਼੍ਰੋਮਣੀ ਕਮੇਟੀ ਜਾਂ ਕਿਸੇ ਪਰਿਵਾਰ ਦੇ ਹੱਥ ਦੇ ਵਿੱਚ ਨਹੀਂ ਹੋਣੀ ਚਾਹੀਦੀ।
ਕਿੱਥੋਂ ਆਉਣਗੇ ਉਹ ਬੰਦੇ ਜਿਹੜੇ ਬੰਦੇ ਹੱਲ ਕੱਢਣਗੇ ਜਾਂ ਨਿਯੁਕਤੀ ਕਰਨ ਵਾਸਤੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਵੀ ਆਹ ਪੰਥ ਵਾਸਤੇ ਉਹ ਬੰਦੇ ਨੇ ਜਿਹੜੇ ਪੰਥ ਦੀ ਨਿਯੁਕਤੀ ਕਰਨਗੇ ਇਹਨਾਂ, ਜਾਂ ਆਪਾਂ ਜਥੇਦਾਰਾਂ ਦੀ ਕਹਿ ਲਈਏ ਜਾਂ ਪ੍ਰਧਾਨਾਂ ਦੀ ਕਹਿ ਲਈਏ, ਕਿੱਥੋਂ ਆਉਣਗੇ?
ਤੁਹਾਨੂੰ ਕੀ ਲੱਗਦਾ ਕਿ ਬੰਦੇ ਹੈ ਨਹੀਂਗੇ? ਆ ਹੁਣ ਮੈਂ ਦੱਸਦਾ ਤੁਹਾਨੂੰ,
ਇੱਕ ਮਿੰਟ, ਲੋਕ ਤਾਂ ਇਹ ਵੀ ਗੱਲ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਕੋਲ ਕੰਪੀਟੀਟਰ ਕੋਈ ਨਹੀਂ ਹੈਗਾ, ਸੁਖਬੀਰ ਸਿੰਘ ਬਾਦਲ ਲੱਗਾ ਕੋਈ ਸਾਡੇ ਕੋਲ ਲੀਡਰ ਹੀ ਨਹੀਂ ਹੈਗਾ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ।
ਬਾਈ ਪੰਜ ਮੈਂ ਇਲੈਕਸ਼ਨਾਂ ਗਿਣਾਤੀਆਂ, ਹਰ ਵਾਰੀ ਹਾਰੀ ਜਾਂਦੇ ਆ। ਕਿਹੜੀ ਗਵਾਹੀ, ਕਿਹੜੀ ਗਵਾਹੀ ਦੀ ਗੱਲ ਕਰਦੇ ਹੋ? ਵਾਰ-ਵਾਰ ਹਾਰਨ ਦੇ ਲਈ ਤਾਂ ਕੋਈ ਵੀ ਬੰਦਾ ਖੜ ਜਾਏ ਯਾਰ, ਕਿਸੇ ਨੂੰ ਵੀ ਖਿਲਾ ਦਿਓ, ਹਾਰਨਾ ਹੀ ਆ ਵਾਰ-ਵਾਰ। ਵੋਟ ਪਰਸੈਂਟੇਜ ਹਰ ਵਾਰ ਤੁਹਾਡਾ ਘਟ ਰਿਹਾ, ਕਿਹੜੇ ਗਵਾਹੀ ਦੀ ਗੱਲ ਕਰਦੇ ਹੋ? ਤੇ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਬੰਦੇ ਕਿੱਥੇ ਹੈਗੇ ਨੇ, ਆ ਪੰਜ ਬੰਦੇ ਜਿਹੜੀ ਕਮੇਟੀ ਬਣਾਈ ਹੋਈ ਆ, ਜਿਹੜੀ ਮਗਰ ਰਹਿ ਗਏ ਨੇ ਸੱਤਾਂ ਦੇ ਵਿੱਚੋਂ ਪੰਜ, ਉਹ ਕਿੱਥੋਂ ਆਏ ਨੇ? ਅਕਾਲੀ ਦਲ ਚੋਂ ਆਏ ਨੇ। ਇਹਦਾ ਮਤਲਬ ਅਕਾਲੀ ਦਲ 'ਚ ਚੰਗੇ ਬੰਦੇ ਹੈਗੇ ਨੇ, ਕਾਂਗਰਸ ਦੇ ਵਿੱਚ ਵੀ ਚੰਗੇ ਬੰਦੇ ਹੈਗੇ ਨੇ, ਸਾਰੀਆਂ ਪਾਰਟੀਆਂ ਦੇ ਵਿੱਚ ਹੈਗੇ ਨੇ। ਪਰ ਜਦੋਂ ਇਹ ਸਰਮੌਰ ਜਿਹੜੀ ਸੰਸਥਾ ਸੀ, ਸਰਮੌਰ ਜਿਹੜੀ ਪਾਰਟੀ ਸੀ, ਜਿਹੜੀ ਸਾਡੀ ਸ਼ਹੀਦਾਂ ਦੀ ਜਥੇਬੰਦੀ ਸੀ, ਜਦੋਂ ਇੱਕ ਪਰਿਵਾਰ ਦੇ ਹੱਥ ਦੇ ਵਿੱਚ ਆ ਗਈ ਤੇ ਫਿਰ ਚੰਗੇ ਬੰਦੇ ਵੀ ਹੋਰ ਆਸੇ-ਪਾਸੇ ਨਿਕਲ ਗਏ। ਚੰਗੇ ਬੰਦੇ ਬਹੁਤ ਹੈਗੇ ਨੇ, ਇਹ ਨਹੀਂ ਹੈਗਾ ਕਿਤੇ ਵੀ ਐ ਨਹੀਂ ਹੁੰਦਾ ਹੁੰਦਾ ਕਿ ਚੰਗੇ ਬੰਦੇ ਹੀ ਖਤਮ ਹੋ ਗਏ ਜਾਂ ਮਾੜੇ ਖਤਮ ਹੋ ਜਾਣਗੇ। ਮਾੜੇ ਵੀ ਨਹੀਂ ਖਤਮ ਹੋਣੇ ਤੇ ਚੰਗੇ ਵੀ ਨਹੀਂ ਖਤਮ ਹੁੰਦੇ ਹੁੰਦੇ। ਸਮੇਂ-ਸਮੇਂ ਦੇ ਉੱਤੇ ਜਿਹੜਾ ਲੋਕ ਆਪੇ ਪਲੇਟਫਾਰਮ ਦੇ ਉੱਤੇ ਆ ਜਾਂਦੇ ਹੁੰਦੇ ਆ, ਆਪੇ ਆਣ ਕੇ ਆਪਣੀਆਂ ਜ਼ਿੰਮੇਵਾਰੀਆਂ ਸਾਂਭ ਲੈਂਦੇ ਹੁੰਦੇ।
ਮੇਰਾ ਸਵਾਲ ਤਾਂ ਸੀਗਾ ਵੀ ਜਿਹੜੇ ਬੰਦੇ ਦੀ ਆਪਾਂ ਗੱਲ ਕਰਦੇ, ਜਿਹੜੇ ਖੁਦ ਨੂੰ ਪੰਥਕ ਕਹਾਉਂਦੇ ਆ, ਸਾਰੇ ਬੰਦੇ ਕਹਿੰਦੇ ਵੀ ਦੂਜਾ ਕਹਿੰਦਾ ਮੈਂ ਵੀ ਪੰਥਕ ਆ, ਤੁਸੀਂ ਕਹੋਗੇ ਮੈਂ ਵੀ ਪੰਥਕ ਆ, ਮੈਂ ਕਹਿੰਦਾ ਮੈਂ ਵੀ ਪੰਥਕ ਆ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਸਾਰੇ ਤੇ ਆਪੋ ਆਪਣਾ ਝੰਡਾ ਲੈ ਕੇ ਤੁਰੇ ਫਿਰਦੇ ਆ, ਉਹ ਇਕੱਠੇ ਕਦੋਂ ਹੋਵਾਂਗੇ ਅਸੀਂ?
ਇਕੱਠੇ ਯਾਰ ਐ ਨਹੀਂ ਹੁੰਦਾ। ਆਪ ਤੋਂ ਆਪਾਂ ਦੱਸਾਂ ਕੀ ਸੋਚਦੇ ਆ? ਆਪਾਂ ਸੋਚਦੇ ਆ ਆਗੂ ਇਕੱਠੇ ਹੋਣਗੇ ਤੇ ਖਣੀ ਪੰਥ ਇਕੱਠਾ ਹੁੰਦਾ। ਐ ਨਹੀਂ ਹੁੰਦਾ। ਆਗੂਆਂ ਨੇ ਸਟੇਜ ਤੇ ਬੈਠੇ ਲੋਕ ਇਕੱਠੇ ਹੋਣ ਨਾ ਹੋਣ, ਵੇਖਣਾ ਤੇ ਇਹ ਵੀ ਸਟੇਜ ਦੇ ਸਾਹਮਣੇ ਬੈਠੇ ਲੋਕ ਇਕੱਠੇ ਹੁੰਦੇ ਆ ਕਿ ਨਹੀਂ ਹੁੰਦੇ।
ਹਰ ਟੀਮ ਕੋਲ ਲੀਡਰ ਤਾਂ ਹੋਣਾ ਜ਼ਰੂਰੀ ਹੈ ਨਾ ਜੀ।
ਲੀਡਰ ਹੋਣਾ ਜ਼ਰੂਰੀ ਆ, ਪਰ ਵੇਖੋ ਆ ਦੋ ਲੋਕ ਸਭਾ ਇਲੈਕਸ਼ਨ ਹੋਏ ਨੇ ਦੋ ਹਲਕਿਆਂ ਦੇ ਵਿੱਚ, ਵੈਸੇ ਤਾਂ ਚਲੋ ਸਾਰੇ ਹੀ ਹੋਏ ਨੇ ਹਨਾ, ਤੇ ਦੋ ਹਲਕਿਆਂ ਦੇ ਵਿੱਚ ਲੋਕਾਂ ਨੇ ਦੱਸਤਾ ਨਾ ਇਕੱਠੇ ਆ।
ਫਰੀਦਕੋਟ ਦੇ ਵਿੱਚ ਲੋਕਾਂ ਨੇ ਦੱਸਤਾ ਨਾ, ਲੀਡਰ ਤਾਂ ਉੱਥੇ ਵੀ ਡਫਲੀਆਂ ਅੱਡ ਅੱਡ ਵਜਾਈ ਜਾਂਦੇ ਸੀ। ਹੈਂ, ਖਡੂਰ ਸਾਹਿਬ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਜਿਤਾਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਹਦੇ ਨਾਲ ਧੱਕਾ ਹੋ ਰਿਹਾ ਸੀ। ਲੋਕਾਂ ਨੇ ਮਹਿਸੂਸ ਕੀਤਾ ਕਿ ਉਹਦੇ ਨਾਲ ਧੱਕਾ ਹੋ ਰਿਹਾ। ਲੀਡਰ ਜਿਹੜੇ ਪਾਸੇ ਮਰਜ਼ੀ ਜਾਣ, ਅਸੀਂ ਇਸ ਪਾਸੇ ਜਾਣਾ। ਲੋਕ ਇਕੱਠੇ ਹੋ ਗਏ। ਇਹ ਲੋਕਾਂ ਨੇ ਹੀ ਇਕੱਠੇ ਹੋਣਾ ਆ। ਤੁਸੀਂ ਲੀਡਰਾਂ ਤੇ ਨਾ ਝਾਕ ਰੱਖੋ, ਕਿਉਂਕਿ ਲੀਡਰ ਉਹ ਦੀਪ ਸਿੱਧੂ ਵਰਗੇ ਨਹੀਂ ਹੈਗੇ ਹੁਣ। ਉਹ ਦੀਪ ਸਿੱਧੂ ਸੀ ਜਿਹੜਾ ਜਾ ਕੇ ਸਭ ਤੋਂ ਪਿੱਛੇ ਬਹਿ ਜਾਂਦਾ ਸੀ। ਇਹ ਸਾਰੇ ਜਿਹੜੇ ਚੌਧਰਾਂ ਦੇ ਭੁੱਖੇ ਲੋਕ ਨੇ, ਜਿਹੜੇ ਆਪਦੇ ਆਪ ਨੂੰ ਲੀਡਰ ਅਖਵਾਉਂਦੇ ਨੇ, ਇਹ ਇਕੱਠੇ ਹੋਣ ਨਾ ਹੋਣ, ਲੋਕਾਂ ਨੇ ਇਕੱਠੇ ਹੋ ਜਾਣਾ। ਜਦੋਂ ਲੋਕ ਇਕੱਠੇ ਹੋ ਗਏ ਤੇ ਫਿਰ ਸਾਰਾ ਕੁਝ ਸੈੱਟ ਹੋ ਜਾਣਾ।
ਪੰਥ ਇਕੱਠਾ ਹੋਊਗਾ।
ਪੰਥ ਇਕੱਠਾ ਹੋਊਗਾ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਸੰਗਤ ਜੀ, ਇਹ ਸਨ ਭਾਈ ਜਸਬੀਰ ਸਿੰਘ ਜੀ ਸਸਤੇਵਾਲ, ਜਿਨ੍ਹਾਂ ਨੇ ਅੱਜ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ ਕਿ ਕਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਵਿਵਾਦ ਚੱਲ ਰਿਹਾ, ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਵਿਵਾਦ ਚੱਲ ਰਿਹਾ, ਪੰਥ ਦੇ ਵਿੱਚ ਜੋ ਵਿਵਾਦ ਚੱਲ ਰਿਹਾ, ਕਿਵੇਂ ਉਸ ਦਾ ਹੱਲ ਕੱਢਿਆ ਜਾ ਸਕਦਾ ਹੈ। ਪੰਥ ਨੂੰ ਇਕੱਠੇ ਹੋਣ ਦੀ ਲੋੜ ਹੈ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਹੋ Surkhab Tv. ਧੰਨਵਾਦ।